ਜਿਵੇਂ ਪਿੰਦੀ ਬਾਈ ਗਰਮੀ ਦਾ ਮੌਸਮ ਆ ਗਿਆ, ਫਿਰ ਹੁਣ ਕਿਸ ਤਰ੍ਹਾਂ ਦੀ ਫੀਡ ਚੱਲਦੀ ਹੈ ਆਪਣੇ ਪਸ਼ੂਆਂ ਨੂੰ?
ਫੀਡ ਬਾਈ ਜੀ ਇਹਦੇ ਵਿੱਚ ਹੁਣ ਜਿਵੇਂ ਆਪਣਾ ਅਨਾਜ 45% ਹੁੰਦਾ ਹੈ।
ਜੀ।
ਅਨਾਜ ਦੇ ਵਿੱਚ ਜਿਵੇਂ ਮੈਂ ਮੱਕੀ 25 ਕਿਲੋ ਲੈ ਲੈਣਾ, ਕਣਕ ਮੈਂ 20 ਕਿਲੋ ਲੈਣਾ, ਯਕੀਨ ਨਹੀਂ, ਕਿਉਂਕਿ ਮੱਝਾਂ ਦੀ ਫੈਟ ਹੁੰਦੀ ਹੈ ਅਨਾਜ ਨਾਲ।
ਜੀ।
ਤਾਂ 45 ਕਿਲੋ ਅਨਾਜ ਲੈਣਾ, ਇਹਦੇ 'ਚ ਮੈਂ 35 ਕਿਲੋ ਖਲਾ ਲੈ ਲੈਣਾ। 35 ਕਿਲੋ ਖਲਾ ਤਾਂ ਲੈ ਲੈਣਾ ਵੀ ਉਹਦੇ 'ਚ 15 ਕਿਲੋ, ਹੁਣ 20 ਕਿਲੋ ਬੜੇਮਿਆਂ ਦੀ, ਸੌਰੀ, 20 ਕਿਲੋ ਸਰੋਂ ਦੀ ਖਲ, 10 ਕਿਲੋ ਬੜੇਮਿਆਂ ਦੀ ਤੇ 5 ਕਿਲੋ ਸੋਆਬੀਨ ਦੀ।
ਜੀ।
ਠੀਕ ਹੈ ਜੀ, ਇਹ ਹੋ ਗਿਆ 80 ਕਿਲੋ ਸਮਾਨ ਹੋ ਗਿਆ।
ਜੀ।
8 ਕਿਲੋ ਕਣਕ ਦਾ ਚੌਕਰ ਪਾ ਲਈਦਾ, 7 ਕਿਲੋ ਛੋਲਿਆਂ ਦਾ ਛਿਲਕਾ ਪਾ ਲਈਦਾ, ਕਿਲੋ ਨਮਕ, ਕਿਲੋ ਮਿੱਠਾ ਸੋਡਾ, ਕਿਲੋ ਵਿੱਚ ਸੁੱਕਾ ਕੈਲਸ਼ੀਅਮ ਗਰਮੀਆਂ 'ਚ ਤੇ 2 ਕਿਲੋ ਸੀਰਾ।
ਜੀ।
ਠੀਕ ਹੈ, ਇਹ ਚੀਜ਼ ਬਣਾ ਕੇ ਬਾਈ ਫਾਰਮੂਲਾ ਵਧੀਆ, ਕਦੇ ਕੋਈ ਪ੍ਰੋਬਲਮ ਨਹੀਂ ਆਈ ਹਨਾ, ਗਾਹਾਂ ਪ੍ਰਮਾਤਮਾ ਨੂੰ ਪਤਾ ਕੀ ਹੋਣਾ।
ਸਰਦੀ ਦੇ ਵਿੱਚ ਫਿਰ ਥੋੜਾ ਮੋਟਾ ਚੇਂਜ ਕਰ ਦਿੰਦੇ ਬਾਈ?
ਸਰਦੀ ਦੇ ਵਿੱਚ ਅਨਾਜ 45 ਰੱਖਦਾ ਮੈਂ, ਹੋ ਸਕਦਾ ਅਨਾਜ 40 ਵੀ ਆ ਜਾਂਦਾ ਕਈ ਵਾਰੀ, 45 ਅਨਾਜ 45 ਰੱਖਦਾ, ਪਰ ਉਹਦੇ ਵਿੱਚ ਖਲਾਂ ਦਾ ਚੇਂਜ ਹੋ ਜਾਂਦਾ।
ਜੀ। ਜੀ।
ਉਦੋਂ ਬੜੇਮਿਆਂ ਦੀ ਖਲ 20 ਕਿਲੋ ਕਰ ਦਈਦੀ ਹੈ ਤੇ ਸਰੋਂ ਦੀ ਖਲ 10 ਕਿਲੋ ਕਰ ਦਈਦੀ ਹੈ। ਬਸ ਇੰਨਾ ਹੀ ਹੇਰ ਫੇਰ ਆ, ਹੋਰ ਕੁਝ ਨਹੀਂ।
ਜੀ।
ਕੱਲੀ ਬਸ ਖਲ ਹੀ ਬਦਲਣੀ ਆਪਾਂ। ਗਰਮੀ 'ਚ ਜਦੋਂ ਪਤਾ ਲੱਗ ਗਿਆ ਚੌਥਾ ਮਹੀਨਾ ਚੱਲ ਪਿਆ, ਅਪ੍ਰੈਲ ਚੱਲ ਪਿਆ, ਕਣਕ ਨੂੰ ਵਾਢੀ ਹੋ ਗਈ ਜਿਹੜੀ, ਉਹ ਮਹੀਨੇ 'ਚ ਫੀਡ ਹੋਣੀ ਆ, ਉਹਦੇ 'ਚ ਬਸ ਸਰੋਂ ਦੀ ਖਲ ਵੱਧ ਆ ਜਾਂਦੀ ਹੈ ਮਾਤਰਾ ਤੇ ਬੜੇਮਿਆਂ ਦੀ ਘੱਟ ਜਾਂਦੀ ਹੈ।
ਜੀ।
ਹੁਣ ਜਿਹੜੀ 10ਵੇਂ ਮਹੀਨੇ ਦੇ ਐਂਡ 'ਚ ਫੀਡ ਬਣੂ, 11ਵੇਂ ਮਹੀਨੇ ਦੇ ਪਹਿਲੇ ਹਫ਼ਤੇ 'ਚ ਆਊਗੀ ਫੀਡ ਕੰਪਨੀ ਘਰੇ, ਉਹਦੇ 'ਚ ਖਲ ਬੜੇਮਿਆਂ ਦੀ 20 ਕਿਲੋ ਹੋਊ, ਸਰੋਂ ਦੀ ਘੱਟ ਜੂ।
ਜੀ। ਇੱਕ ਨਾ ਪਿੰਦੀ ਬਾਈ, ਜਿਵੇਂ ਆਪਾਂ ਕਿਸਾਨ ਭਰਾਵਾਂ ਨੂੰ ਮਿਲਦੇ ਰਹਿੰਦੇ ਆ ਨਾ ਪਿੰਡਾਂ ਦੇ ਵਿੱਚ, ਉਹਨਾਂ ਦੇ ਨਾ ਮਨ 'ਚ ਇੱਕ ਸਵਾਲ ਆ ਬਾਈ ਕਿ ਜਿਹੜੀ ਬਰੀਡ ਤੇ ਜੇ ਚੰਗੀ ਬਰੀਡ ਤਿਆਰ ਕਰਨੀ ਆ ਜਾਂ ਬਰੀਡ ਤੇ ਕੰਮ ਕਰਨਾ, ਉਹ ਤਜਰਬੇਕਾਰ ਬੰਦਿਆਂ ਦਾ ਕੰਮ ਆ।
ਹਾਂਜੀ ਹਾਂਜੀ,
ਕੀ ਤੁਹਾਡਾ ਤਜਰਬਾ ਕੀ ਕਹਿੰਦਾ ਕਿ ਇੱਕ ਆਮ ਆਪਣਾ ਕਿਸਾਨ ਭਰਾ ਚੰਗੀ ਬਰੀਡ ਪੈਦਾ ਕਰ ਸਕਦਾ ਘਰ ਵਾਲੇ ਪਸ਼ੂਆਂ ਤੋਂ?
ਨਹੀਂ ਤਜਰਬੇਕਾਰ ਨਹੀਂ ਕਰ ਸਕਦੇ ਬਾਈ, ਥੋੜਾ ਜਿਹਾ ਆਪਣਾ ਸਮਾਂ ਲੱਗਦਾ, ਆਪਾਂ ਸਮਾਂ ਦੇਣ ਨੂੰ ਟਾਈਮ ਕਿਸੇ ਕੋਲੇ ਨਹੀਂ, ਪਰ ਰੌਲਾ ਇਹੀ ਹੈ।
ਜੀ। ਜੀ।
ਹੁਣ ਜੇ ਮੰਨ ਲਓ 12 15 ਵਾਲੀ ਤੋਂ ਬਰੀਡ ਕਰਨੀ ਆ, ਉਹ ਕਿਤੇ ਲੀਟਰ 2 ਲੀਟਰ ਵਧੂ ਵੀ ਤਾਂ ਕਿਤੇ ਤੀਜੇ ਚੌਥੇ ਚੋਂ ਘਟ ਵੀ ਸਕਦੀ ਉਹ ਆਪਦੀ ਨਾਨੀ ਤੇ ਆ ਕੇ।
ਜੀ। ਹੂੰ। ਜੀ।
ਜਿਹੜੀਆਂ ਜ਼ਿਆਦਾ ਬਰੀਡਰਾਂ ਕੋਲੇ ਆਪਾਂ ਕਹਿ ਦਿੰਦੇ ਆ ਵੀ ਪਿੰਦੀ ਕੋਲੇ ਯਾਰ ਇੰਨੀ ਕੱਟੀ ਕਿਵੇਂ ਮਹਿੰਗੀ ਵਿਕ ਜੂ, ਉਹਦਾ ਰਾਜ ਇਹੀ ਹੈ ਵੀ ਇੱਥੇ 4 4 5 5 ਪੀੜ੍ਹੀਆਂ ਸੋਧੀਆਂ ਵਾਂ ਵੀ ਕੱਟੀ ਵੱਧ ਤੋਂ ਵੱਧ ਆਪਦੀ ਮਾਂ ਤੇ ਲੈ ਜੂ, ਜਿਹੜੀ ਝੋਟੀ ਸੂਗੀ, ਜਿਹੜੀ ਉਹਦੀ ਕੱਟੀ ਪੈਦਾ ਹੋਈ ਆ ਆਪਦੀ ਨਾਨੀ ਤੇ ਜਾ ਵੜੂ, ਜਾਂ ਉਹ ਆਪਦੀ ਦਾਦੀਆਂ ਪੜਦਾਦੀਆਂ ਤੇ ਜਾ ਵੜੂ।
ਜੀ। ਜੀ। ਜੀ।
ਜਿਵੇਂ ਬੰਦਿਆਂ ਦੇ ਵਿੱਚ ਕਹਿੰਦੇ ਹੁੰਦੇ ਆ ਨਾਨਕੇ ਵੀ ਲਾਣਾ ਘਰਾਣਾ ਦੇਖੋ, ਇਹੀ ਕੰਮ ਪਸ਼ੂਆਂ ਦੇ ਵਿੱਚ ਹੈ।
ਹੂੰ।
ਪਸ਼ੂਆਂ ਦਾ ਤੁਹਾਨੂੰ 3 ਤੋਂ 4 ਪੀੜ੍ਹੀਆਂ ਯਕੀਨਨ ਹੋਵੇ, ਪਤਾ ਹੋਵੇ ਵੀ ਇਹਦੀ ਮਾਂ ਇੱਥੋਂ ਚੱਲੀ ਸੀ 24 ਲੀਟਰ ਦੁੱਧ, ਉਹਦੇ ਦਾ 25 ਲੀਟਰ, ਇਹਦੇ 20 ਲੀਟਰ, 21 ਲੀਟਰ, ਫਿਰ ਤੁਹਾਡੀ ਬਰੀਡ ਹਰ ਸਾਲ ਅਪ ਹੁੰਦੀ ਤੁਰੀ ਜਾਣੀ ਹੈ। ਤੇ ਜੇ ਤੁਸੀਂ 12 13 ਤੋਂ ਲੈ ਜਾਣਾ, ਉਹ ਸਮਾਂ ਜ਼ਰੂਰ ਲੱਗ ਜਾਂਦਾ। 12 13 ਤੋਂ ਹੋ ਸਕਦਾ ਪਹਿਲੇ ਸੂਏ 17 ਕਿਲੋ ਕੱਢਦੇ ਪਹਿਲਣ, ਤਾਂ ਉਦੋਂ ਬਾਅਦ ਉਹਦੀ ਜਿਹੜੀ ਕੱਟੀ ਆਵੇ ਉਹ ਨਾਨੀ ਵਾਂਗੂ 12 ਲੀਟਰ ਤੇ ਆ ਜੇ, ਗਾਂ ਹੀ ਨਹੀਂ ਪਤਾ ਪ੍ਰਧਾਨੀਆਂ ਜਾ ਵੜਾ।
ਹੂੰ। ਜੀ।
ਜਿਵੇਂ ਕਟਰੂਆਂ 'ਚ ਬੱਲ ਆਉਣੋਂ ਨਹੀਂ ਹਟਦਾ ਹੁੰਦਾ ਕਾਲੇ ਬੱਚਿਆਂ 'ਚ ਵੀ 100 ਮੱਝਾਂ ਮਗਰ 2-4 ਬੱਚਿਆਂ ਦੇ ਬੱਲ ਆਊਗੀ ਆਊਗਾ।
ਹੂੰ।
ਜਿਹੜੇ ਨੀਲੀ ਰਾਵੀ ਪਿਓਰ ਬੱਚੇ ਆ ਉਹ ਕਾਲੇ ਵੀ ਪੈਦਾ ਹੋ ਜਾਣਗੇ 100 ਬੱਚਿਆਂ ਮਗਰ 2-4।
ਜੀ।
ਇਹ ਨੇਚਰਲੀ ਹੈ ਕਿਉਂਕਿ ਕੁਦਰਤ ਦੇ ਰੰਗ ਹੈ, ਪਸ਼ੂ ਮਿਕਸ ਹੀ ਕੀਤੇ ਹੋਏ ਆ ਹਨਾ, ਤਾਂ ਇਹੀ ਚੱਕਰ ਪੈ ਜਾਂਦਾ ਇਹਦੇ ਵਿੱਚ ਜ਼ਿਆਦਾ।
ਜੀ। ਇੱਕ ਆਮ